ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਅੱਜ ਅਸੀਂ ਡਾਰਚਾ ਦੇ ਵਿੱਚ ਕੈਂਪਿੰਗ ਕੀਤੀ ਸੀਗੀ ਤੇ ਦਿਨ ਤੀਜੇ ਦੀ ਅਲਵਿਦਾ ਕਰਕੇ ਦਿਨ ਚੌਥੇ ਨੂੰ ਅੱਜ ਜਿਹੜਾ ਆ ਤੁਰੇ ਆ। ਤੇ ਵੀਰ ਜੀ, ਸਾਡੀ ਕੈਂਪਿੰਗ ਦਾ ਐਕਸਪੀਰੀਅੰਸ ਜਿਹੜਾ ਆ ਕਿੱਦਾਂ ਦਾ ਰਿਹਾ, ਉਹ ਵੀ ਗੱਲਬਾਤ ਜਿਹੜੀ ਰੱਖਾਂਗੇ। ਤੇ ਠੰਡ ਵੀ ਜਿਹੜੀ ਆ ਤਕਰੀਬਨ ਜਿਹੜੀ ਆ ਚਾਰ ਕੁ ਡਿਗਰੀ ਜਿਹੜਾ ਤਾਪਮਾਨ ਸੀਗਾ ਰਾਤ ਦਾ, ਤੇ ਹੁਣ ਵੀ ਜਿਹੜਾ ਇਸ ਟਾਈਮ ਦੇ ਉੱਤੇ ਠੰਡ ਜਿਹੜੀ ਆ ਪੂਰੀ ਲੱਗ ਰਹੀ ਆ, ਪੈਰ ਸਾਡੇ ਬਿਲਕੁਲ ਠਰੇ ਪਏ ਨੇ। ਤੇ ਰਾਜਵੀਰ ਦਾ ਵੀ ਕਿੱਦਾਂ ਦਾ ਐਕਸਪੀਰੀਅੰਸ ਆ ਉਹ ਵੀ ਜਾਣਾਂਗੇ। ਕਿੱਦਾਂ ਦਾ ਵੀ ਮਿੱਤਰਾ?
ਬਹੁਤ ਵਧੀਆ ਬਾਈ।
ਠੀਕ ਰਿਹਾ?
ਇੱਥੇ ਆ ਕੇ ਕੈਂਪਿੰਗ ਕਰਨੀ ਤੇ ਤੁਹਾਨੂੰ ਮਤਲਬ ਜੰਨਤ ਹੈ।
ਜੰਨਤ ਆ ਯਾਰ, ਜੰਨਤ ਆ ਵਾਕਈ ਯਾਰ। ਤੇ ਜਰੂਰ ਆਇਓ ਜੇ ਕੈਂਪਿੰਗ ਕਰਨੀ ਆ।
ਝੂਠ ਮਾਰਨ ਡਿਆ ਬਾਈ, ਇੱਕ ਗੱਲ ਸੁਣੋ, ਝੂਠ ਮਾਰਨ ਡਿਆ ਜੇ।
ਤੇ ਮੈਂ ਤੁਹਾਨੂੰ ਦੱਸ ਦਿਆਂ, ਝੂਠ ਨਹੀਂ, ਝੂਠ ਨਹੀਂ।
ਸੁਣੋ ਗੱਲ ਅਸਲ ਕੀ ਗੱਲ, ਰਾਤੀ ਨੀਂਦ ਨਹੀਂ ਆਈ ਸਾਨੂੰ, ਕਿਉਂਕਿ ਸਾਡੇ ਸਲੀਪਿੰਗ ਬੈਗ ਇੰਨੇ ਕੇਪੇਬਲ ਨਹੀਂ ਹੈਗੇ ਸੀ।
ਨੀਂਦ ਕਿਉਂ ਨਹੀਂ ਆਈ ਉਹ ਵੀ ਤੁਹਾਨੂੰ ਦੱਸ ਦੇਣਾ। ਮਤਲਬ ਕਿ ਹਾਂ, ਸਲੀਪਿੰਗ ਬੈਗ ਜਿਹੜੇ ਸੀ ਨਾ ਉਹ ਸਹੀ ਲੈ ਕੇ ਆਉਣੇ ਆ। ਆਪਾਂ ਡਿਕੈਥਲੋਨ ਦੇ ਲਿਆਂਦੇ ਸੀਗੇ ਸਲੀਪਿੰਗ ਬੈਗ, ਪਰ ਸਲੀਪਿੰਗ ਬੈਗ ਤੇ ਲਿਖਿਆ ਤੇ ਮਾਈਨਸ ਪੰਦਰਾਂ ਡਿਗਰੀ ਹੀ, ਪਰ ਮੈਨੂੰ ਲੱਗਦਾ ਨਹੀਂ ਉਹ ਚਾਰ ਡਿਗਰੀ ਵੀ ਜਿਹੜਾ ਵਾ ਚੱਲ ਪਾਵੇ।
ਉਹ ਪਲੱਸ ਪੰਦਰਾਂ ਹੋਣਾ ਯਾਰ,
ਆ ਪਲੱਸ।
ਗਲਤੀ ਨਾਲ ਲਿਖਤਾ ਉਹਨਾਂ ਨੇ।
ਹਾਂ, ਤੇ ਚਲੋ ਖੈਰ ਮਤਲਬ ਕਿ ਵਧੀਆ ਸੀਗਾ। ਬਾਕੀ ਤੇ ਸਾਡਾ
ਅਸੀਂ ਹਿਸਾਬ ਲਾਓ ਕਿ ਅਸੀਂ ਦੋ ਦੋ ਜਾਣੇ ਆ ਤੇ ਤਿੰਨ ਸਲੀਪਿੰਗ ਬੈਗ ਲੈ ਕੇ ਸੁੱਤੇ, ਤਾਂ ਵੀ ਸਾਨੂੰ ਨੀਂਦ ਨਹੀਂ ਆਉਂਦੀ।
ਤੇ ਚਲੋ ਖੈਰ ਸਾਡੇ ਲਦਾਖੀ ਘੋੜੇ ਮਗਰਲੇ ਬੰਨੇ ਖੜੇ ਨੇ ਤੇ ਹੁਣ ਤੁਹਾਨੂੰ ਪਿੱਛੇ ਦਾ ਵਿਊ ਦਿਖਾ ਦਿੰਦਾ। ਤੇ ਕੁਝ ਇਦਾਂ ਸਾਡੀ ਸਕਰੀਨ ਦੇ ਉੱਤੇ ਜੋ ਤਸਵੀਰਾਂ ਦੇਖ ਰਹੇ ਹੋ ਇਹ ਡਾਰਚਾ ਦੀਆਂ ਨੇ, ਜਿੱਥੋਂ ਵਗਦੇ ਪਾਣੀ ਦੇ ਦਰਿਆਵਾਂ ਦੇ ਨਾਲ ਦੇ ਨਾਲ ਅਸੀਂ ਆਪਣੀ ਕੈਂਪਿੰਗ ਸ਼ੁਰੂ ਕੀਤੀ ਸੀਗੀ। ਸਮਾਂ ਕੋਈ ਸਾਢੇ ਕੁ ਪੰਜ ਦਾ ਹੋ ਗਿਆ ਸੀਗਾ ਜਦੋਂ ਅਸੀਂ ਕੈਂਪਿੰਗ ਸ਼ੁਰੂ ਕੀਤੀ ਸੀਗੀ, ਤੇ ਨਾਲ ਦੀ ਨਾਲ ਹੀ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਉਸ ਕਰਕੇ ਸਾਡਾ ਜਿਹੜਾ ਸਮਾਂ ਲੇਟ ਹੋਣ ਦੇ ਕਰਕੇ ਥੋੜ੍ਹੀਆਂ ਚੀਜ਼ਾਂ ਵੀ ਰਹਿ ਗਈਆਂ ਸੀਗੀਆਂ ਜਿਹੜੀਆਂ ਆਪਾਂ ਨਹੀਂ ਕੀਤੀਆਂ। ਤੇ ਤੁਸੀਂ ਹੁਣ ਬਾਹਰ ਦੇ ਵਿਊ ਸਾਰੇ ਚੈੱਕ ਕਰ ਲਿਓ, ਤੁਹਾਨੂੰ ਸਾਰੇ ਦਿਖਾ ਦਾਂਗੇ ਕਿ ਜਿੱਥੇ ਅਸੀਂ ਕੈਂਪਿੰਗ ਕੀਤੀ ਸੀਗੀ ਉਹ ਡਾਰਚਾ ਜਿਹੜਾ ਵਾ ਪਿੰਡ ਹੈ, ਇੱਕ ਕਸਬਾ ਆ।
ਤੇ ਉੱਥੋਂ ਨਾਲ ਦੀ ਨਾਲ ਜਿਹੜੇ ਲੋਕਾਂ ਨੇ ਵੀ ਹੋਰ ਕੈਂਪਿੰਗ ਵਾਸਤੇ ਵੀ ਜਿਹੜੇ ਆ ਇੱਥੇ ਮਤਲਬ ਕਿ ਟੈਂਟ ਲਗਾਏ ਹੋਏ ਨੇ। ਕੁਝ ਇਦਾਂ ਸਾਡੀ ਸਕਰੀਨ ਦੇ ਉੱਤੇ ਜੋ ਤਸਵੀਰਾਂ ਦੇਖ ਰਹੇ ਹੋ, ਇਹ ਡਾਰਚਾ ਦੀਆਂ ਨੇ, ਜਿੱਥੋਂ ਵਗਦੇ ਪਾਣੀ ਦੇ ਦਰਿਆਵਾਂ ਦੇ ਨਾਲ ਦੇ ਨਾਲ ਅਸੀਂ ਆਪਣੀ ਕੈਂਪਿੰਗ ਸ਼ੁਰੂ ਕੀਤੀ ਸੀਗੀ। ਸਮਾਂ ਕੋਈ ਸਾਢੇ ਕੁ ਪੰਜ ਦਾ ਹੋ ਗਿਆ ਸੀਗਾ ਜਦੋਂ ਅਸੀਂ ਕੈਂਪਿੰਗ ਸ਼ੁਰੂ ਕੀਤੀ ਸੀਗੀ, ਤੇ ਨਾਲ ਦੀ ਨਾਲ ਹੀ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਉਸ ਕਰਕੇ ਸਾਡਾ ਜਿਹੜਾ ਸਮਾਂ ਲੇਟ ਹੋਣ ਦੇ ਕਰਕੇ ਥੋੜ੍ਹੀਆਂ ਚੀਜ਼ਾਂ ਵੀ ਰਹਿ ਗਈਆਂ ਸੀਗੀਆਂ ਜਿਹੜੀਆਂ ਆਪਾਂ ਨਹੀਂ ਕੀਤੀਆਂ। ਤੇ ਤੁਸੀਂ ਹੁਣ ਬਾਹਰ ਦੇ ਵਿਊ ਸਾਰੇ ਚੈੱਕ ਕਰ ਲਿਓ, ਤੁਹਾਨੂੰ ਸਾਰੇ ਦਿਖਾ ਦਾਂਗੇ ਕਿ ਜਿੱਥੇ ਅਸੀਂ ਕੈਂਪਿੰਗ ਕੀਤੀ ਸੀਗੀ ਉਹ ਡਾਰਚਾ ਜਿਹੜਾ ਪਿੰਡ ਹੈ, ਇੱਕ ਕਸਬਾ ਆ, ਤੇ ਉੱਥੋਂ ਨਾਲ ਦੀ ਨਾਲ ਜਿਹੜੇ ਲੋਕਾਂ ਨੇ ਵੀ ਹੋਰ ਕੈਂਪਿੰਗ ਵਾਸਤੇ ਵੀ ਜਿਹੜੇ ਆ ਇੱਥੇ ਮਤਲਬ ਕਿ ਟੈਂਟ ਲਗਾਏ ਹੋਏ ਨੇ।
ਮਤਲਬ
ਜੇਕਰ ਕਿਸੇ ਨੇ ਪੇਡ ਕਰਨੇ ਨੇ ਤੇ ਉਹ ਤੁਹਾਨੂੰ ਘੱਟੋ ਘੱਟ ਪੱਚੀ ਕੁ ਸੌ ਰੁਪਏ ਦੇ ਵਿੱਚ I think ਤੁਹਾਨੂੰ ਮਿਲ ਜੇਗਾ, ਹਨਾ।
ਦੋ ਹੋ ਗਿਆ ਰੇ, ਮੈਂ ਸਾਢੇ ਬਾਰਾਂ ਸੌ ਤੇ ਤੇਰਾਂ ਸੌ ਦਾ,
ਮਤਲਬ ਕਿ ਸਾਢੇ ਬਾਰਾਂ ਸੌ ਦੇ ਇੱਕ ਵਨ ਪਰਸਨ ਹੈਗਾ ਤੇ ਦੋ ਪਰਸਨ ਮਤਲਬ ਕਿ ਪੱਚੀ ਸੌ ਦੇ ਵਿੱਚ ਪੈ ਜਾਂਦਾ ਆ, ਤੇ ਰੋਟੀ ਪਾਣੀ ਵੱਖਰਾ ਪੈ ਜਾਂਦਾ ਆ। ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਤ ਦੀ ਜਿਹੜੀ ਕੈਂਪਿੰਗ ਸੀਗੀ ਸਾਡੀ ਝਰਨਿਆਂ ਦੇ ਕਿਨਾਰੇ ਸੀਗੀ, ਤੇ ਅੰਦਰੋਂ ਵੀ ਪੂਰਾ ਕਾਫੀ ਸਪੇਸ ਸੀਗਾ, ਬੂਟ ਸਪੇਸ ਕਾਫੀ ਵਧੀਆ ਸੀਗਾ ਤਿੰਨ ਪਰਸਨ ਵਾਸਤੇ। ਤਾਂ ਹੁਣ ਅਸੀਂ ਸਾਰਾ ਸਮਾਨ ਸਮੂਨ ਜਿਹੜਾ ਉਹ ਰੈਡੀ ਕਰਕੇ ਤੇ ਆਪਾਂ ਨਿਕਲਦੇ ਹਾਂ ਹੁਣ ਗਾਹਾਂ ਦੀ ਵੱਲ ਨੂੰ। ਬਾਰਾਲਾਚਾ ਤੋਂ ਹੁੰਦੇ ਹੋਇਆਂ ਗਾੜੀ ਆਪਾਂ ਲੇਹ ਵੱਲ ਨੂੰ ਵਧਣਾ ਆ, ਜਿੱਥੇ ਸਾਡਾ ਮਤਲਬ ਕਿ ਸ਼ਾਮ ਤੇ ਮਤਲਬ ਕਿ ਸ਼ਾਮ ਹੁਣ ਆਪਾਂ ਮਤਲਬ ਕਿ ਤਿੰਨ ਕੁ ਵਜੇ ਦੇ ਤਕਰੀਬਨ ਕਰੀਬਨ ਜਿਹੜੀ ਆਪਾਂ ਕੈਂਪਿੰਗ ਸ਼ੁਰੂ ਕਰ ਦੇਣੀ, ਜੇ ਆਪਾਂ ਜੇ ਸਹੀ ਸਥਾਨ ਮਿਲਿਆ ਤੇ। ਤੇ ਬਾਕੀ ਕੋਈ ਸਮਾਨ ਜਿਹੜਾ ਆ ਸਾਡਾ ਸਲੀਪਿੰਗ ਬੈਗ ਆ, ਉਹਨੂੰ ਵੀ ਥੋੜ੍ਹਾ ਜਿਹਾ ਆਪਾਂ ਨੂੰ ਚੇਂਜ ਕਰਨਾ ਪਊਗਾ। ਮਤਲਬ ਕਿ ਥੋੜ੍ਹੇ ਬਹੁਤੇ ਸਾਡੇ ਮਤਲਬ ਕਿ ਜਿਹੜੀ ਚੀਜ਼ਾਂ ਜਿਹੜੀਆਂ ਚੇਂਜ ਕਰਨ ਵਾਲੀ ਉਹ ਅੱਜ ਹੀ ਕਰ ਲੈਣੀਆਂ ਨੇ। ਤੇ ਇਹ ਕੁਝ ਤਸਵੀਰਾਂ ਨੇ, ਤੇ ਅੱਜ ਦੀ ਜਿਹੜੀ ਸਵੇਰ ਸੀਗੀ ਅੱਜ ਚੌਥੇ ਦਿਨ ਦੀ, ਤੇ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ, ਤੇ ਰਾਤ ਦਾ ਕਿੱਦਾਂ ਦਾ ਐਕਸਪੀਰੀਅੰਸ ਸੀ ਉਹ ਵੀ ਸਾਂਝਾ ਕੀਤਾ ਆ। ਜੇਕਰ ਤੁਸੀਂ ਕੈਂਪਿੰਗ ਕਰਨੀ ਆ ਡਾਰਚਾ 'ਚ ਵੀ ਕਰ ਸਕਦੇ ਹੋ, ਪਰ ਕਰਨੀ ਆ ਚਾਰ ਵਜੇ ਤੋਂ ਪਹਿਲਾਂ ਪਹਿਲਾਂ। ਤੇ ਉਸ ਤੋਂ ਬਾਅਦ ਕੈਂਪਿੰਗ ਹੋਣੀ ਆ ਤੁਹਾਡੀ ਸਰਚੂ ਤੇ। ਸਰਚੂ ਦੀ ਇੱਕ ਸਾਈਡ ਦੇ ਉੱਤੇ ਜਾਣਾ ਪਊਗਾ, ਉੱਥੇ ਜਾ ਕੇ ਤੁਹਾਡੀ ਕੈਂਪਿੰਗ ਹੋਊਗੀ।
ਪਰ ਉਹ ਦੂਰ ਪੈ ਜਾਂਦਾ ਇੱਥੋਂ, ਫਿਰ ਕੋਈ ਫਾਇਦਾ ਨਹੀਂ, ਲੇਟ ਨਾ ਹੋਇਓ ਬਸ।
ਮਤਲਬ ਕਿ ਇੱਥੋਂ ਦੂਰ ਪੈ ਜਾਂਦਾ। ਜੇਕਰ ਤੁਸੀਂ ਮਤਲਬ ਕਿ ਚਾਰ ਕੁ ਵਜੇ ਤੱਕ ਪਹੁੰਚ ਜਾਂਦੇ ਹੋ ਤੇ ਫਿਰ ਕੋਈ ਚੱਕਰ ਨਹੀਂ ਆ। ਜੇਕਰ ਚਾਰ ਵਜੇ ਤੋਂ ਬਾਅਦ ਪਹੁੰਚਦੇ ਹੋ, ਮਤਲਬ ਕਿ ਸੱਤ ਅੱਠ ਵਜੇ ਨਾਲ, ਮਤਲਬ ਕਿ ਜੇ ਚਾਰ ਪੰਜ ਮਤਲਬ ਕਿ ਚਾਰ ਪੰਜ ਵਜੇ ਵੀ ਉੱਥੇ ਪਹੁੰਚੇ ਤੇ ਕੋਈ ਚੱਕਰ ਨਹੀਂ ਹੈਗਾ। ਮਤਲਬ ਕਿ ਇੱਕ ਦੋ ਘੰਟੇ ਜਿਹੜੇ ਤੁਹਾਨੂੰ ਕੈਂਪਿੰਗ ਵਾਸਤੇ ਤੁਹਾਨੂੰ ਚਾਹੀਦੇ ਚਾਹੀਦੇ ਨੇ ਹੁੰਦੇ ਨੇ, ਜੋ ਕਿ ਸਾਨੂੰ ਸਮਾਂ ਘੱਟ ਮਿਲਿਆ ਸੀਗਾ, ਪਰ ਭੱਜ ਦੌੜ ਭੱਜ ਦੌੜ ਦੇ ਵਿੱਚ ਰਹੇ ਤੇ ਉਹਦੇ ਕਰਕੇ ਵੀ ਜਿਹੜੀਆਂ ਵਾ ਦਿੱਕਤਾਂ ਥੋੜ੍ਹੀਆਂ ਜਿਹੀ ਸਾਨੂੰ ਆਈਆਂ। ਠੰਡ ਕਾਫੀ ਆ, ਜਿੰਨੇ ਵੀ ਆਉਣਾ ਅਕਤੂਬਰ ਮਹੀਨੇ ਉਹ ਆਪਣਾ ਸਾਰਾ ਬੰਦੋਬਸਤ ਕਰਕੇ, ਖਾਸ ਕਰਕੇ ਸਲੀਪਿੰਗ ਬੈਗ ਜਿਹੜੇ ਨੇ ਉਹ ਪੂਰੇ ਚੈੱਕ ਕਰਕੇ ਲੈ ਕੇ ਆਓ।
ਫਰ ਵਾਲੇ ਹੋਏ, ਫਰ ਵਾਲੇ ਅੰਦਰ ਫਰ,
ਫਰ ਵਾਲੇ, ਹਾਂ ਜਿਹੜੇ ਫਰ ਜਿਹੜੇ ਅੰਦਰ ਫਰ ਲੱਗਾ ਹੁੰਦਾ ਨਾ ਜਿੱਦਾਂ ਉੱਨ ਜੀ ਵਾਂਗੂ, ਉਹ ਚੀਜ਼ ਲੈ ਕੇ ਆਉਣ।
ਮਤਲਬ ਕਿ ਹਾਂ,
ਮਤਲਬ ਕਿੱਦਾਂ
ਮਤਲਬ ਕਿ ਫਰ ਵਾਲੇ, ਕਿਉਂਕਿ ਇਹ ਇਹ ਤੇ ਆਈ ਤੇ ਰਾਤੀ ਸਾਡਾ ਬਣ ਗਿਆ ਕੁੱਕੜ, ਬਣ ਗਿਆ ਕੁੱਕੜ।
ਫਰ ਵਾਲੇ, ਕਿਆ ਬਾਤ ਹੈ ਭਾਜੀ।
ਤੇ ਚਲੋ ਕੋਈ ਗੱਲ ਨਹੀਂ, ਤੇ ਅਗਲੀ ਡੈਸਟੀਨੇਸ਼ਨ ਤੇ ਆਪਾਂ ਮਿਲਦੇ ਹਾਂ। ਤਦ ਤੱਕ ਦੀ ਆਪਾਂ ਤਿਆਰੀਆਂ ਵੀ ਜਿਹੜੀਆਂ ਕਰ ਲਈਏ, ਬਰਸ਼ ਬਰੁਸ਼ ਕਰਕੇ ਆਪਾਂ ਸਾਰਾ ਜਿਹੜਾ ਵਾ ਹੁਣ ਸਮਾਨ ਵੀ ਜਿਹੜਾ ਵਾ ਆਪਾਂ ਬੰਨ੍ਹ ਬੁੰਨ ਕੇ ਆਪਣੇ ਲਦਾਖੀ ਘੋੜਿਆਂ ਤੇ ਤੇ ਗਾਹਾਂ ਵੱਲ ਨੂੰ ਹੁਣ ਵਧਦੇ ਨਜ਼ਰ ਆਉਂਦੇ। ਤਦ ਤੱਕ ਸਾਡੇ ਨਾਲ ਬਣੇ ਰਹੋ ਤੇ ਪੁਰਾਣੇ ਵਲੋਗ ਨੂੰ ਤੁਸੀਂ ਪਿਆਰ ਦਿਓ ਤੇ ਅਗਲੇ ਵਲੋਗ ਦੀ ਆਪਾਂ ਤਿਆਰੀਆਂ ਕਰਦੇ ਹਾਂ।
ਓਕੇ ਜੀ।
ਧੰਨਵਾਦ। ਹਾਂਜੀ ਵੀਰੋ, ਕੀ ਹਾਲ ਚਾਲ ਆ? ਤੇ ਅਸੀਂ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਵਧਦੇ ਹੋਏ ਹਾਂ। ਸਮਾਂ ਅੱਠ ਵੱਜ ਕੇ ਤਕਰੀਬਨ ਤੀਹ ਕੁ ਮਿੰਟ ਦਾ ਹੋ ਗਿਆ ਹੈਗਾ। ਆਪਾਂ ਕੈਂਪਿੰਗ ਕੀਤੀ ਸੀਗੀ ਰਾਤ, ਉੱਥੋਂ ਨਿਕਲੇ ਆ ਤੇ ਹੁਣ ਆਪਾਂ ਗਾਹਾਂ ਲੇਹ ਵੱਲ ਨੂੰ ਵਧ ਰਹੇ ਹਾਂ। ਤੇ ਕਾਫੀ ਠੰਡ ਜਿਹੜੀ ਇੱਥੇ ਹੋ ਚੁੱਕੀ ਆ, ਜਿਸ ਦੇ ਕਰਕੇ ਸਾਨੂੰ ਵਿੰਡ ਸ਼ੀਟਰ ਜਿਹੜੇ ਉਹ ਵੀ ਪਾਉਣੇ ਪਏ। ਤੇ ਹੁਣ ਆਪਾਂ ਅਗਲੀ ਡੈਸਟੀਨੇਸ਼ਨ ਜਿਹੜੀ ਜਿੱਥੇ ਵੀ ਹੋਊਗੀ ਉੱਥੇ ਆਪਾਂ ਤੁਹਾਨੂੰ ਸਟੇ ਕਰਾਂਗੇ, ਰੋਟੀ ਪਾਣੀ ਖਾਵਾਂਗੇ ਤੇ ਉੱਥੇ ਤੁਹਾਨੂੰ ਅਗਲੀ ਗੱਲਬਾਤ ਜਿਹੜੀ ਆ ਉਹ ਵੀ ਦੱਸਾਂਗੇ। ਤੁਸੀਂ ਇੱਕ ਗੱਲ ਜ਼ਰੂਰ ਧਿਆਨ ਰੱਖਿਓ ਕਿ ਜਦੋਂ ਵੀ ਇੱਥੇ ਆਉਣਾ ਆ, ਖਾਸ ਕਰਕੇ ਅਕਤੂਬਰ ਦੇ ਮਹੀਨੇ ਦੇ ਵਿੱਚ, ਤੇ ਆਪਣੀ ਪ੍ਰਪੇਅਰ ਹੋ ਕੇ ਆਪਣੀ ਪੂਰੀ ਠੰਡ ਦਾ ਸਮਾਨ ਨਾਲ ਲੈ ਕੇ ਫਿਰ ਤੁਸੀਂ ਇੱਧਰ ਆਉਣਾ ਆ। ਤੇ ਜੇਕਰ ਤੁਸੀਂ ਇਹ ਵੀ ਮਤਲਬ ਕਿ ਆਪਣੇ ਮਨੋਰੰਜਨ ਕਰਕੇ ਤੁਸੀਂ ਇੱਧਰ ਘੁੰਮਣ ਆਉਂਦੇ ਹੋ, ਤੇ ਖਾਸ ਕਰਕੇ ਹਾਈ ਐਲਟੀਟਿਊਡ ਜਿਹੜਾ ਵਾ ਇੱਥੇ ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ ਫੀਟ ਦੇ ਉੱਤੇ ਆਪਾਂ ਜਿਹੜੀ ਡਾਰਚਾ ਦੇ ਵਿੱਚ ਰੁਕੇ ਸੀਗੇ, ਪਰ ਹੁਣ ਅਸੀਂ ਅੱਗੇ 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 ਜਿਹੜਾ ਵੱਧ ਰਹੇ ਹਾਂ ਤੇ ਉਹ ਵੀ ਜਿਹੜਾ ਅਲਟੀਟਿਊਡ ਸਾਡਾ ਚੇਂਜ ਹੁੰਦਾ ਜਾਣਾ ਹੈ। ਤੇ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜੋ ਪਿੱਛੇ ਪਹਾੜ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਆਪਾਂ ਕੱਟਦੇ ਹੋਏ ਅਗਾਂਹ ਵੱਲ ਨੂੰ ਹੁਣ ਆਪਾਂ ਵੱਧ ਰਹੇ ਹਾਂ। ਤਦ ਤੱਕ ਦੀ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਡੈਸਟੀਨੇਸ਼ਨ। ਉਹ ਸਾਡਾ ਮਿੱਤਰ ਆਉਂਦਾ ਪਿਆ ਰਾਜਵੀਰ, ਖਿੱਚ ਕੇ ਮੇਰਾ ਵੀਰ ਆਉਂਦਾ ਹੀ ਲੈ ਵੀ। ਤੇ ਯਾਰ ਇੱਥੇ ਠੰਡ ਬਹੁਤ ਜ਼ਿਆਦਾ ਵੱਧ ਚੁੱਕੀ ਆ, ਤੇ ਇੰਨੀ ਕੁ ਠੰਡ ਹੋ ਚੁੱਕੀ ਹੈ ਕਿ ਪੂਰਾ ਐਂ ਨੱਕ ਮੂੰਹ ਜਿਹੜਾ ਨਾ ਆਪਣਾ ਹੁਣ ਠੰਡਾ ਠੰਡਾ ਜਿਹਾ ਲੱਗਣ ਲੱਗ ਪਿਆ।
ਅਜੇ ਹੋਰ ਆਲਟੀਟਿਊਡ ਜਿਹੜਾ ਵਾ ਚੇਂਜ ਹੁੰਦਾ ਜਾਣਾ ਤੇ ਹਾਈ ਐਲਟੀਟਿਊਡ ਤੇ ਆਪਾਂ ਪਹੁੰਚਣਾ ਵਾ। ਇੱਥੇ ਆਪਣਾ ਮਿੱਤਰ ਆਉਣ ਡਿਆ। ਕਿਆ ਬਾਤ ਹੈ ਜੀ। ਸੋ ਸੋਹਣੀਆਂ ਵਾਦੀਆਂ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਬਾਰਾਲਾਚਾ ਦੇ ਵਿੱਚ ਨਜ਼ਦੀਕੀ ਕੋਈ ਦਸ ਕਿਲੋਮੀਟਰ ਰਹਿ ਗਏ ਆ ਤੇ ਮਤਲਬ ਕਿ ਆਲਟੀਟਿਊਡ ਵੀ ਚੇਂਜ ਹੋ ਚੁੱਕਾ ਵਾ ਤੇ ਕਾਫੀ ਜਿਹੜੀ ਠੰਡ ਵੀ ਜਿਹੜੀ ਆ ਮਹਿਸੂਸ ਹੁੰਦੀ ਹੁਣ ਨਜ਼ਰ ਆਉਂਦੀ ਆ ਹੱਥਾਂ ਨੂੰ ਵੀ ਪੂਰੀ, ਤੇ ਬਹੁਤ ਜ਼ਿਆਦਾ ਟੈਂਪਰੇਚਰ ਵੀ ਜਿਹੜਾ ਵਾ ਮਤਲਬ ਕਿ ਡਾਊਨ ਹੋ ਚੁੱਕਾ ਆ। ਤੇ ਮੇਰੇ ਪਿੱਛੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਨਾਂ ਰਾਵਾਂ ਦੇ ਉੱਤੇ ਟੇਢਿਆਂ ਮੇਢਿਆਂ ਦੇ ਉੱਤੋਂ ਵਗਦੇ ਹੋਇਆਂ ਆਪਾਂ ਉੱਪਰ ਨੂੰ ਵਧ ਰਹੇ ਹਾਂ। ਤੇ ਰਾਜਵੀਰ ਕੁਝ ਕਹਿਣਾ ਚਾਹੁੰਦਾ ਆ ਤੇ ਉਹਦੀ ਗੱਲਬਾਤ ਜਿਹੜੀ ਆ ਮੈਂ ਜ਼ਰੂਰ ਸੁਣ ਲਵਾਂ। ਤੇ ਖੂਬਸੂਰਤ ਨਜ਼ਾਰਾ ਵੀ ਹੈਗਾ ਆ, ਪਰ ਠੰਡ ਨੂੰ ਵੀ ਜਿਹੜਾ ਆ ਪੂਰਾ ਪ੍ਰੀਕਾਸ਼ਨਸ ਜਿਹੜੇ ਠੰਡ ਦੇ ਵੀ ਅਪਣਾਉਣੇ ਪੈਣਗੇ। ਤੇ ਕਿੱਦਾਂ ਮਿੱਤਰੋ?
ਵੇਖੀ ਵੇਖੀ
ਓਏ ਕੋਈ ਚੱਕਰ ਨਹੀਂ ਬ్రో, ਆਪਾਂ ਇੱਧਰ ਹੋ ਜੰਨੇ ਆ। ਕਿਉਂ ਬ్రో, ਘੈਂਟ ਗੱਲਬਾਤ ਆ?
ਭੈਣ ਚੋ ਮਾਸ ਲੋ ਇੱਥੇ ਯਾਰ।
ਕਿੱਦਾਂ ਫੀਲ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ।
ਘਬਰਾਉਣਾ ਨੀ, ਡਰ ਕੇ ਨਹੀਂ ਘਬਰਾਉਣਾ ਨਹੀਂ, ਗੱਡੀ ਪੂਰੀ ਖਿੱਚ ਕੇ ਆਉਂਦੀ ਆ।
ਤੂੰ ਕਰਦੀ ਤੂੰ ਕਰਦੀ ਤੂੰ
ਹੈਂ, ਠੀਕ ਆ। ਤੇ ਲਓ ਜੀ, ਠੰਡ ਬਲਕਿ ਵੱਧ ਚੁੱਕੀ ਆ ਤੇ ਮੈਂ ਮਫਲਰ ਹੁਣ ਤੁਹਾਡਾ ਕਿੱਥੇ ਮਫਲਰ ਇੱਕ ਹੋਰ ਜਿਹੜਾ ਇੱਕੋ ਹੀ ਜਿਹੜਾ ਮੂੰਹ ਦੇ ਮਾਸਕ ਪਾਉਣ ਵਾਲਾ ਕਿੱਥੇ ਆ?
ਤੂੰ ਇਹਨੂੰ ਪਿੱਛੇ ਕਰੀ।
ਚਲੋ ਵੀਰ ਜੀ, ਮਿਲਦੇ ਤੁਹਾਨੂੰ ਅਗਲੇ ਅਗਲੇ ਡੈਸਟੀਨੇਸ਼ਨ ਦੇ ਉੱਤੇ।
ਉਹਦੇ ਫੋਨ ਦੇ ਫੋਨ ਦੇ ਫੋਨ ਦੇ ਫੋਨ ਦੇ ਫੋਨ ਦੇ ਫੋਨ ਦੇ।
ਠੀਕ ਹੈ ਜੀ। ਸੋ ਵੀਰ ਜੀ, ਆਪਾਂ ਸੂਰਜਤਾਲ ਲੇਕ ਦੇ ਲਾਗੇ ਪਹੁੰਚ ਚੁੱਕੇ ਹਾਂ, ਜਿੱਥੇ ਕਿ ਪਹਿਲਾਂ ਕਾਫੀ ਜਿਹੜੀ ਲੇਕ ਸੀਗੀ ਕਾਫੀ ਭਰੀ ਹੁੰਦੀ ਸੀਗੀ ਤੇ ਹੁਣ ਕਾਫੀ ਸੁੱਕ ਚੁੱਕੀ ਆ। ਤੇ ਕਾਫੀ ਸੈਲਾਨੀ ਜਿਹੜੇ ਇੱਥੇ ਆਉਂਦੇ ਸੀਗੇ ਲੇਕ ਦਾ ਵਧੀਆ ਦੇਖਣ ਵਾਸਤੇ। ਤੇ ਹੁਣ ਲੇਕ ਪਹਿਲਾਂ ਉਹ ਦੂਰ ਤੱਕ ਜਿਹੜੀ ਸੀਗੀ ਪੂਰੀ ਫੈਲੀ ਹੁੰਦੀ ਸੀਗੀ ਤੇ ਹੁਣ ਲੇਕ ਜਿਹੜੀ ਆ ਉਹ ਸੁੱਕਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ ਪਾਣੀ ਇਹਦਾ, ਤੇ ਗਹਿਰਾਈ ਜਿਹੜੀ ਹੈ ਕਾਫੀ ਹੈਗੀ ਇਹਦੀ। ਤੇ ਪਹਾੜਾਂ ਨੂੰ ਕ੍ਰੋਸ ਕਰਦਿਆਂ ਹੋਇਆਂ ਆਪਾਂ ਹੁਣ ਸੂਰਜਤਾਲ ਪਹੁੰਚ ਚੁੱਕੇ ਹਾਂ ਤੇ ਉੱਪਰ ਦੇ ਪਹਾੜਾਂ ਦੇ ਉੱਤੇ ਜਿਹੜੀ ਬਰਫ਼ਬਾਰੀ ਹੋਈ ਹੈ ਤਾਜ਼ੀ, ਤੇ ਉਹਦੀ ਤੁਸੀਂ ਦੇਖ ਸਕਦੇ ਹੋ। ਤੇ ਠੰਡ ਬਹੁਤ ਜ਼ਿਆਦਾ ਇੱਥੇ ਵੱਧ ਚੁੱਕੀ ਆ ਤੇ ਇੱਥੇ ਖਲੋਣਾ ਬਹੁਤਾ ਚਿਰ ਸਹੀ ਨਹੀਂ ਸਮਝਾ, ਮਤਲਬ ਕਿ ਬਹੁਤਾ ਚਿਰ ਖਲੋਣਾ ਇੱਥੇ ਠੀਕ ਨਹੀਂ ਆ। ਤੇ ਆਪਾਂ ਜਲਦੀ ਜਿਹੜੇ ਅਗਲੇ ਡੈਸਟੀਨੇਸ਼ਨ ਤੇ ਪਹੁੰਚਦੇ ਆ।
ਹਾਂਜੀ ਦੋਸਤੋ,
ਸੋ ਫਾਈਨਲੀ ਅਸੀਂ ਬਾਰਾਲਾਚਾ ਪਹੁੰਚ ਚੁੱਕੇ ਹਾਂ, ਪਹੁੰਚ ਹੀ ਗਏ ਹਾਂ ਜੀ ਆਪਾਂ।
ਪਹੁੰਚ ਗਏ, ਪਹੁੰਚ ਗਏ।
ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਰੋਮਾਂਚਿਕ ਮਾਹੌਲ ਜਿਹੜਾ ਆ, ਮਾਹੌਲ ਹੀ ਕਹਿ ਲਈਏ, ਸਫ਼ਰ ਬਹੁਤ ਰੋਮਾਂਚਿਕ ਤੇ ਤੇ
ਰੋਮਾਂਚਕ ਨਹੀਂ ਮਾਹੌਲ ਨਹੀਂ, ਮਤਲਬ ਸਫ਼ਰ ਸਫ਼ਰ ਬਹੁਤ ਰੋਮਾਂਚਕ ਭਾਈ, ਬਹੁਤ ਰੋਮਾਂਚਕ ਹੀ। ਖਾਈ ਖਾਈ ਖਾਈਆਂ ਬਹੁਤ ਵੱਡੀਆਂ ਸੀ, ਦੇਖ ਕੇ ਚੱਕਰ ਵੀ ਆਉਂਦੇ ਸੀ।
ਹਾਏ ਹਾਏ ਹਾਏ।
ਯਾ ਯਾ ਯਾ
ਤੇ ਇਹਨੂੰ ਦੇਖਣ ਵਾਸਤੇ ਤੇ ਅਸੀਂ ਇੰਨੀ ਦੂਰ ਪ- ਕਿੱਥੋਂ ਕਿੱਥੋਂ ਨਿਕਲ ਕੇ ਕਿਹੜੇ ਰਸਤਿਆਂ ਦੇ ਉੱਤੋਂ ਇੱਥੇ ਪਹੁੰਚੇ ਆ। ਤੇ ਆਹੀ ਬਾਰਾਲਾਚਾ ਵਾ ਜਿੱਥੇ ਅ, ਜੇ ਸੀਜ਼ਨ ਦੀ ਗੱਲ ਕਰੀਏ ਤੇ ਸੀਜ਼ਨ ਦੇ ਵਿੱਚ ਇੱਥੇ ਫੋਟੋਆਂ ਨਹੀਂ ਖਿੱਚਣ ਹੁੰਦੀਆਂ, ਤਾਂ ਹੁਣ ਇੱਥੇ ਕੋਈ ਟਾਵਾਂ ਟਾਵਾਂ ਬੰਦਾ ਜਿਹੜਾ ਇੱਥੇ ਫੋਟੋ ਖਿਚਾਉਣ ਵਾਸਤੇ ਪਹੁੰਚਿਆ ਆ। ਤੇ ਉਹ ਮੇਰੇ ਪਿੱਛੇ ਤੁਹਾਨੂੰ ਦੇਖ ਰਹੇ ਹੋਣਗੇ ਤੇ ਉਹ ਆਪਣੀ ਫੈਮਿਲੀ ਦੇ ਨਾਲ ਆਏ ਨੇ ਉਹ ਬਾਈਕ ਦੇ ਉੱਤੇ। ਸੋ ਬਹੁਤ ਹੀ ਵਧੀਆ ਯਾਰ, ਮਤਲਬ ਕਿ ਇੱਕ ਆਪਣੇ ਪਰਿਵਾਰ ਦੇ ਨਾਲ ਆਉਣਾ ਤੇ ਉਹ ਵੀ ਇੰਨੇ ਹਾਈ ਐਲਟੀਟਿਊਡ ਦੇ ਉੱਤੇ, ਤੇ ਇੱਕ ਜਜ਼ਬਾ ਦੇਖੋ ਭਾਜੀ ਕਿ ਨਾ।
ਸੋਲਾਂ ਸੌ ਸੋਲਾਂ ਸੋਲਾਂ ਹਜ਼ਾਰ ਫੁੱਟ ਤੇ।
ਇਹ ਭਾਜੀ ਸੋਲਾਂ ਹਜ਼ਾਰ ਚਾਲੀ ਫੁੱਟ ਦੇ ਉੱਤੇ ਆਪਾਂ ਮਤਲਬ ਕਿ ਉੱਥੇ ਖੜੇ ਹੋਏ ਆ ਹੁਣ। ਜਿੱਥੇ ਬਰਫ਼ ਦੀ ਗੱਲਬਾਤ ਕਰਾਂ ਤਾਂ ਸਾਹਮਣੇ ਕਿਆ ਬਾਤ ਹੈ। ਜੇ ਹੁਣ ਤੁਸੀਂ ਬਾਰਾਲਾਚਾ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਸੋਲਾਂ ਹਜ਼ਾਰ ਚਾਲੀ ਫੁੱਟ ਦੀ ਉਚਾਈ ਦੇ ਉੱਤੇ ਇੱਥੇ ਸਥਿਤ ਆ, ਜਿਹਦਾ ਇਹ ਐਰੋ ਬਣਾਇਆ ਗਿਆ ਵਾ, ਇਸ ਨੂੰ ਸਮਰਪਿਤ ਹੋਏਗਾ, ਪਤਾ ਨਹੀਂ ਹੁਣ ਕਿਸ ਨੂੰ ਸਮਰਪਿਤ ਹੈਗਾ। ਬਹੁਤੀ ਜਾਣਕਾਰੀ ਨਾ ਦਿੰਦਿਆਂ ਹੋਵਾਂ ਮੈਂ ਇੱਥੇ ਹੀ ਤੁਹਾਨੂੰ ਦੱਸਾਂਗਾ ਕਿ ਬਹੁਤ ਹੀ ਵਧੀਆ ਤੇ ਪਰਿਵਾਰ ਆਪਣੇ ਦੇ ਨਾਲ ਜਿਹੜੇ ਲੋਕ ਇੱਥੇ ਆਉਂਦੇ ਨੇ ਤੇ ਵਧੀਆ ਆਪਣੇ ਸਫ਼ਰ ਨੂੰ ਰੋਮਾਂਚਿਕ ਬਣਾਉਂਦੇ ਹੋਏ, ਆਪਣੇ ਸਫ਼ਰ ਦੀ ਇੰਜੋਇਮੈਂਟ ਕਰਦੇ ਹੋਏ ਆਪਣੇ ਅਗਾਂਹ ਵੱਲ ਨੂੰ ਵਧਦੇ ਨ- ਨਜ਼ਰ ਆਉਂਦੇ ਨੇ। ਸੋ ਬਹੁਤ ਹੀ ਵਧੀਆ। ਤੇ ਇਹ ਸਾਡੇ ਲਦਾਖੀ ਘੋੜੇ ਘਬਰਾਉਣ ਤੋਂ ਬਿਨਾਂ ਹੀ ਤੁਰੇ ਫਿਰਦੇ ਆ। ਤੇ ਮਟਿਓਰ ਸਾਢੇ ਤਿੰਨ ਸੌ ਰਾਇਲ ਇਨਫੀਲਡ ਦੀ ਵੀ ਜਿਹੜੀ ਮਸ਼ਹੂਰੀ ਆ ਬਹੁਤ ਜ਼ਰੂਰੀ ਆ ਭਾਜੀ, ਕਿਉਂਕਿ ਇਹਨਾਂ ਕਰਕੇ ਤੁਰੇ ਫਿਰਦੇ ਆ। ਤੇ ਵਾਕਈ ਯਾਰ ਮਤਲਬ ਕਿ ਚੀਜ਼ ਬਣਾਈ ਆ ਰਾਇਲ ਇਨਫੀਲਡ ਨੇ, ਤੇ ਦਬਦਾ ਮਾਸਾ ਨਹੀਂ ਜੀ। ਜੇ ਗੱਲਬਾਤ ਕਰੀਏ ਕਿ ਐਂ ਮਤਲਬ ਕਿ ਚੜਾਈ ਚੜੂਈ ਦਾ ਕੁਝ ਨਹੀਂ ਪਤਾ ਲੱਗਦਾ। ਤੇ ਵਧੀਆ ਮਤਲਬ ਕਿ ਸੋਲਾਂ ਹਜ਼ਾਰ ਫੁਟਾਈ, ਮਤਲਬ ਕਿ ਸੋਲਾਂ ਹਜ਼ਾਰ ਚਾਲੀ ਫੁੱਟ ਦੇ ਉੱਤੇ ਪਹੁੰਚ ਚੁੱਕੇ ਆ। ਅੱਗੇ ਉਮਲਿੰਗਾ ਪਾਸ ਜਿਹੜਾ ਆ, ਫਿਰ ਇੱਥੋਂ ਆਪਾਂ ਅ, ਬੜੀ ਹੋਰ ਵੀ ਜਿਹੜੇ ਆਉਣੇ ਆ ਉਹਦੇ ਨਾਲ ਦੀ ਨਾਲ ਜਿਹੜੀ ਆ ਡਿਬਰਿੰਗ ਤੋਂ ਆਪਾਂ ਹੋ ਸਕਦਾ ਵਾਇਆ ਇੱਕ ਸਾਈਡ ਨੂੰ ਜਾਈਏ ਡਿਬਰਿੰਗ ਤੋਂ। ਸੋ ਮੈਂ ਇੱਥੇ ਬਹੁਤ ਹੀ ਵਧੀਆ ਵਾਦੀਆਂ ਦੇ ਵਿੱਚ ਜਦੋਂ ਆਪਾਂ ਇੱਥੋਂ ਸਰਚੂ ਕੋਈ ਦਸ ਕੁ ਕਿਲੋਮੀਟਰ ਰਹਿ ਜਾਂਦਾ ਤੇ ਬਾਰਾਲਾਚਾ ਤੋਂ ਅਸੀਂ ਕਾਫੀ ਅੱਗੇ ਆ ਗਿਆ ਤੇ ਆਪਣੇ ਰਾਜਵੀਰ ਨੂੰ ਉਡੀਕ ਰਹੇ ਹਾਂ। ਤੇ ਪਿਛਲੇ ਬੰਨੇ ਤੁਸੀਂ ਵਿਊ ਚੈੱਕ ਕਰ ਲਿਓ।
ਇਹ ਆਉਂਦਾ ਆਪਣਾ ਰਾਜਵੀਰ, ਗੱਭਰੂ ਜਵਾਨ, ਮਾਝੇ ਦੀ ਧਰਤੀ ਤੋਂ ਉੱਠਿਆ ਹੋਇਆ ਅੱਜ ਕੱਲ੍ਹ ਦਾ ਇੱਕ ਗੱਭਰੂ ਜਵਾਨ। ਕਿੱਦਾਂ ਬਈ ਮਿੱਤਰਾ,
ਘੈਂਟ ਉਹ ਠੀਕ ਹੋਇਆ ਥੋੜਾ ਨਾ ਹੋ ਗਿਆ ਸੀ, ਮੈਨੂੰ ਸਿਕਨੈਸ ਹੋਈ ਗਈ।
ਵਿਊ ਚੈੱਕ ਕਰ ਤੂੰ।
ਉਹ ਯਾਰ ਨੀਂਦ ਨੀਂਦ ਕਿਉਂ ਆਉਂਦੀ ਮੈਂ
ਕੋਈ ਗੱਲ, don't worry. ਨੀਂਦ ਕਿਉਂ ਇਸ ਕਰਕੇ ਆ ਰਹੀ ਹੈ ਕਿ ਬ్రో ਆਪਾਂ ਮਤਲਬ ਕਿ ਹਾਈ ਐਲਟੀਟਿਊਡ ਤੋਂ ਨਾ ਯਕਦਮ ਨੀਚੇ ਆ ਗਏ ਹਾਂ ਹੁਣ, ਠੀਕ ਆ। ਉਹ ਸੋਲਾਂ ਹਜ਼ਾਰ ਫੁਟਾਈ ਦੇ ਉੱਤੋਂ ਆਪਾਂ ਹੁਣ ਦਸ ਹਜ਼ਾਰ ਦੀ ਫੁਟਾਈ ਤੇ ਫੇਰ ਆ ਗਏ ਹਾਂ। ਤੇ ਬਹਿ ਜਾ, ਧੁੱਪ ਸੇਕ ਤੂੰ ਬਹਿ ਕੇ, ਫਿਰ ਚੱਲਦੇ ਹਾਂ। ਸੋ ਆਪਾਂ ਇੱਥੇ ਦਸ ਮਿੰਟ ਲਾਉਂਦੇ ਹਾਂ ਤੇ ਦਸ ਮਿੰਟ ਦੇ ਵਿੱਚ ਤੇ ਦਸ ਕਿਲੋਮੀਟਰ ਸਰਚੂ ਰਹਿ ਗਿਆ ਆ। ਉਸ ਤੋਂ ਬਾਅਦ ਆਪਾਂ ਫਿਰ ਗਾਂਹ ਵੱਲ ਦੇ ਟੂਰ ਜਿਹੜੇ ਆ ਕੱਢਦੇ ਨਜ਼ਰ ਆਉਂਦੇ ਆ। ਮਿਲਦੇ ਆ ਜੀ ਅਗਲੇ ਡੈਸਟੀਨੇਸ਼ਨ ਤੇ। ਰਾਜਵੀਰ ਰੈਸਟ ਲੈਂਦਾ ਹੋਇਆ, ਕਿਆ ਬਾਤ ਹੈ। ਹਾਂਜੀ ਦੋਸਤੋ, ਤੇ ਸਫ਼ਰ ਕਰਦੇ ਕਰਦੇ ਆਪਾਂ ਬਾਰਾਲਾਚਾ ਤੋਂ ਹੁਣ ਆਪਾਂ ਸਰਚੂ ਵੱਲ ਵਧ ਰਹੇ ਹਾਂ ਤੇ ਤਕਰੀਬਨ ਦਸ ਕਿਲੋਮੀਟਰ ਦਾ ਰਹਿ ਗਿਆ ਸਫ਼ਰ। ਤੇ ਆਪਣੇ ਲਦਾਖੀ ਘੋੜੇ ਵੀ ਇੱਥੇ ਪਹੁੰਚ ਚੁੱਕੇ ਆ। ਤੇ ਕਹਿਣ ਦਾ ਮਤਲਬ ਇਹ ਚੀਜ਼ ਦੇ ਉੱਤੇ ਆ ਕਿ ਸੋਲਾਂ ਹਜ਼ਾਰ ਫੁਟਾਈ ਦੇ ਤੋਂ ਆਪਾਂ ਥੱਲੇ ਆਏ ਆ ਤੇ ਯਕਦਮ ਜਿਹੜਾ ਵਾ ਕਲਾਈਮੇਟ ਚੇਂਜ ਹੋਇਆ ਸੀਗਾ ਤੇ ਰਾਜਵੀਰ ਨੂੰ ਥੋੜ੍ਹਾ ਸਿਕਨੈਸ ਦੀ ਪ੍ਰੋਬਲਮ ਵੀ ਆਈ ਆ। ਤੇ ਆਪਾਂ ਰਾਜਵੀਰ ਨੂੰ ਆਪਾਂ ਧੁੱਪ ਧੱਪ ਲਵਾਉਣ ਵਾਸਤੇ ਕਿਹਾ ਕਿ ਬੈਠ ਜਾ, ਸੇਕਾ ਲਾ।
ਧੁੱਪ ਲਵਾ ਤੇ ਇਹ ਕੱਪ- ਇਹ ਕੱਪੜੇ ਲਾ ਕੇ ਕੱਪ ਧੁੱਪ ਲਾ।
ਤੇ ਬਾਕੀ ਕੋਈ ਪ੍ਰੋਬਲਮ ਨਹੀਂ ਆ, ਸਭ ਓਕੇ ਆ, ਘੈਂਟ ਗੱਲਬਾਤ ਆ ਮੇਰੇ ਵੀਰੋ। ਲੋਕੇਸ਼ਨ ਚੈੱਕ ਕਰੋ, ਐ ਮਤਲਬ ਕਿ ਵਧੀਆ ਖੂਬਸੂਰਤ ਯਾਰ। ਜਿਹੜਾ ਬੰਦਾ ਇੱਥੇ ਆਉਂਦਾ ਨਾ, ਉਹ ਇੱਕ ਵਾਰੀ ਆ ਕੇ ਇੱਥੇ ਇੱਕ ਵਾਰੀ ਦਿਲ ਤੇ ਰੂਹ ਖੁਸ਼ ਹੋ ਜਾਂਦੀ ਹੈ। ਥਕਾਵਟ ਵੈਸੇ ਲੱਗ ਜਾਂਦੀ, ਕਿਉਂ ਰਾਜਵੀਰ?
ਥਕਾਵਟ ਨਹੀਂ ਹੁੰਦੀ,
ਥਕਾਵਟ ਨਹੀਂ ਹੁੰਦੀ, ਬਸ
ਸਿਕਨੈਸ ਹੁੰਦੀ ਹੈ।
ਸਿਕਨੈਸ ਹੁੰਦੀ ਆ।
ਮਤਲਬ
ਵਾਓ, ਕਿਆ
ਥਕਾਵਟ ਤੇ ਥਕਾਵਟ ਨਹੀਂ ਹੁੰਦੀ,
yeah you know like that is it's a
bus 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 ਸਿਰਫ ਇਹ ਹੈ ਕਲਾਈਮੇਟ change ਕਰਕੇ ਹੁੰਦਾ ਵਾ ਜੋ ਹੁੰਦਾ, ਬਾਕੀ ਥਕਾਵਟ ਨਹੀਂ ਹੁੰਦੀ।
ਹਾਂ ਕਲਾਈਮੇਟ ਬਿਲਕੁਲ ਬਿਲਕੁਲ, ਯਾ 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 ਯਾ
ਜੀ ਕਰਦਾ ਜ- ਚੱਲੀ ਜਾਈਏ ਚੱਲੀ ਜਾਈਏ। ਹਰ ਜਗ੍ਹਾ ਮਤਲਬ ਹਰ ਦਸ ਪੰਦਰਾਂ ਕਿਲੋਮੀਟਰ ਬਾਅਦ ਤੁਹਾਡਾ ਲੈਂਡਸਕੇਪ ਬਿਲਕੁਲ ਚੇਂਜ ਹੋ ਜਾਂਦਾ।
ਜੀ ਬਿਲਕੁਲ। ਤੇ ਪਹਾੜ ਵੀ ਰੰਗ ਬਦਲਦੇ ਨਜ਼ਰ ਆਉਂਦੇ ਆ।
ਉਤੋਂ ਉਤੋਂ ਮੈਂ ਉ- ਉਤੋਂ ਇੱਕ ਗੱਲ ਹੋਰ, ਇਹਨਾਂ ਨੇ ਰੋਡ ਇੰਨੀ ਜ਼ਬਰਦਸਤ ਬਣਾ ਬਣਾ ਛੱਡੀ ਹੈ ਰੋਡ, ਮਤਲਬ ਕਿ
ਓਏ ਹੋਏ ਹੋਏ, ਮਤਲਬ ਕਿ ਕੋਈ ਟੋਇਆ ਟਿੱਬਾ ਨਹੀਂ ਹੈਗਾ ਲੱਭਾ ਯਾਰ।
ਟੋਆ ਟੱਪਾ ਤਾਂ ਹੈ ਨਹੀਂ ਹੈ, ਪਰ ਇਹ ਇੱਕ ਖਤਰਾ ਹੋਰ ਆ ਇੱਥੇ ਜੋ ਮੈਂ ਵੇਖਿਆ, ਯਕਦਮ ਹੀ ਨਾ ਥੋੜਾ ਜਿਹਾ ਵਿੱਚੋਂ ਕਈਆਂ ਦੀ ਉਹ ਉਹ ਕਰਵ ਨਹੀਂ ਯਾਰ, ਵਿੱਚ ਜਿਵੇਂ ਇਹ ਦੱਬਿਆ ਹੁੰਦਾ ਥੋੜਾ ਜਿਹਾ ਰੋਡ ਤੇ ਪਤਾ ਲੱਗਦਾ,
ਹਾਂਜੀ ਹਾਂ, ਕਰਵ ਹੈ ਨਾ ਕੀ ਉਹ ਯਾਰ ਜਿਹੜਾ ਮਤਲਬ ਕਿ ਹਾਂ, ਓ ਹੋ ਹੋ, ਉਹ ਮੈਂ ਸਮਝਿਆ ਗੱਲ ਤੇਰੀ, ਉਹ ਸਪੀਡ ਨਹੀਂ ਚਲਾ ਸਕਦੇ।
ਤਾਂ ਸਪੀਡ ਨਹੀਂ ਚਲਾ ਸਕਦੇ ਇਹਦਾ।
ਤੇ ਇੱਧਰਲੇ ਪਹਾੜ ਜਿਹੜੇ ਮਿੱਟੀ ਦੇ ਨਜ਼ਰ,
ਬਟ ਰੋਡ ਤੇ ਐ ਤਾਂ ਇਦਾਂ ਨਾ, ਰੋਡ ਤੇ ਇਦਾਂ ਦੇ ਇਦਾਂ ਰੋਡ ਜੀ, ਜਿਵੇਂ ਆਸਟ੍ਰੇਲੀਆ ਰੋਡ ਨਹੀਂ ਹੁੰਦੇ, ਆਸ- ਆਸਟ੍ਰੇਲੀਆ ਸੇਮ ਇਦਾਂ ਰੋਡ ਹੀ ਖਤਰਨਾਕ
ਚਲੋ, ਤੇ ਇਸ ਪਾਸੇ ਪਹਾੜ ਜਿਹੜੇ ਮਿੱਟੀ ਦੇ ਦਿਖਦੇ ਨਜ਼ਰ ਆ ਰਹੇ ਨੇ, ਇਸ ਪਾਸੇ ਪਹਾੜ ਜਿਹੜੇ ਨੇ ਤੁਹਾਨੂੰ ਥੋੜ੍ਹੇ ਥੋੜ੍ਹੇ ਹਰਿਆਵਲੇ ਨਜ਼ਰ ਆ ਰਹੇ ਨੇ।
ਹੈ।
ਤੇ ਜਿਵੇਂ ਜਿਵੇਂ ਤੁਸੀਂ ਅੱਗੇ ਅੱਗੇ ਵੱਧਦੇ ਜਾਓਗੇ, ਉਵੇਂ ਉਵੇਂ ਪਹਾੜ ਦੇ ਰੰਗ ਚੇਂਜ ਹੁੰਦੇ ਜਾਓਗੇ। ਤੁਸੀਂ ਧਿਆਨ ਨਾਲ ਦੇਖੋ ਤੇ ਉਹ ਸਾਹਮਣੇ ਵਾਲਾ ਪਹਾੜ ਤੁਹਾਨੂੰ ਲਾਲ ਰੰਗ ਦਾ ਦਿਖਦਾ ਨਜ਼ਰ ਆਊਗਾ।
ਇੱਕ ਗੱਲ ਹੋਰ ਹੈ, ਜੋ ਤੁਹਾਨੂੰ ਦਿਖ ਰਿਹਾ ਨਾ ਕੈਮਰੇ 'ਚ, ਉਹ ਰੀਅਲ ਰੀਅਲ ਵਿੱਚ ਉਹ ਡਬਲ ਟ੍ਰਿਪਲ ਵਨ ਕਿੰਨਾ ਕੁ ਸੋਹਣਾ ਵਾ।
ਬਿਲਕੁਲ ਬਿਲਕੁਲ।
ਮਤਲਬ ਇਹ ਬਿਆਨ ਨਹੀਂ ਹੋ ਸਕਦਾ।
ਇਹ ਗੱਲ ਬਿਲਕੁਲ ਸੱਚੀ ਗੱਲ ਆ ਕਿ ਜਿਹੜੀਆਂ ਅੱਖਾਂ ਨਾਲ ਚੀਜ਼ਾਂ ਵੇਖੀਆਂ ਨੇ ਨਾ, ਉਹ ਚੀਜ਼।
ਮਤਲਬ ਆਪਾਂ ਕੈਮਰੇ 'ਚ, ਮੈਂ ਕੈਮਰੇ 'ਚ ਫੋਟੋਜ਼ ਖਿੱਚੀਆਂ ਦੋ ਤਿੰਨ, ਬਟ ਰੀਅਲ ਵਿੱਚ ਰਿਐਲਿਟੀ 'ਚ ਸੋਹਣੀਆਂ ਸੀ, ਫੋਟੋਜ਼ ਇੰਨੀ ਵਧੀਆ ਨਹੀਂ ਆ ਰਹੀਆਂ।
ਹਾਂਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਸੋ ਦੋਸਤੋ ਠੀਕ ਆ ਜੀ, ਬਹੁਤ ਵੱਡਾ ਵੱਡਾ ਬਲੌਗ ਹੋ ਜਾਂਦਾ ਵਾ, ਗੱਲਾਂ ਬਾਤਾਂ ਤਾਂ ਮੁੱਕਣੀਆਂ ਨਹੀਂ। ਚੰਗਾ ਜੀ, ਮਿਲਦੇ ਹਾਂ ਅਗਲੇ ਡੈਸਟੀਨੇਸ਼ਨ ਤੇ। ਸੇ ਬਹੁਤ ਜਲਦ ਆਪਾਂ ਵੇਟ ਕਰ ਰਹੇ ਹਾਂ ਆਪਣੇ ਮਿੱਤਰ ਵੀਰ ਦੀ, ਭਰਾ ਦੀ, ਤੇ ਉਹ ਵੀ ਆ ਹੀ ਰਿਹਾ ਹੋਊਗਾ। ਤੇ ਇਸ ਟਾਈਮ ਤੇ ਇਹਨਾਂ ਅਕੇਲਾ ਤੇ ਮੇਰਾ ਭਰਾ ਮਿੱਤਰ ਰਾਜਵੀਰ ਵੀ ਮੇਰੇ ਮਗਰ ਪਹੁੰਚ ਰਿਹਾ ਆ। ਤੁਹਾਨੂੰ ਤਸਵੀਰਾਂ ਦੇ ਵਿੱਚ ਸਾਂਝੀਆਂ ਕਰਾਵਾਂਗੇ ਪਿੱਛੇ ਦੀਆਂ। ਉਹ ਯਾਰ ਆ ਮਾਝੇ ਵਾਲਾ ਗੱਭਰੂ ਨੌਜਵਾਨ, ਇੱਕ ਵਾੜ ਵੱਢਦਾ ਹੁੰਦਾ ਇਹ ਵੇਖੋ ਜੀ। ਤੇ ਹੁਣ ਮੇਰਾ ਮਿੱਤਰ ਵੀਰ ਵੀ ਆ ਚੁੱਕਾ ਆ ਤੇ ਵੇਟ ਕਰ ਰਿਹਾ ਸੀਗਾ ਵੀਰ ਦੀ। ਤੇ ਤੇ ਭੁੱਲ ਕੇ ਵੀ ਜਿਹੜਾ ਹੈ ਨਾ, ਭੁੱਲ ਕੇ ਵੀ ਜਿਹੜਾ Pang ਵਾਲਾ ਰਸਤਾ ਆ ਉਹ ਉਹੀ ਚੂਜ਼ ਕਰੇ ਜਿਹੜਾ ਕਦੀ ਪਹਿਲਾਂ ਆਇਆ ਆ। ਵੀਰ ਜੀ ਵੱਡੀ ਗੱਲ ਇਹ ਹੈ ਕਿ ਇੱਥੇ ਸਾਰਾ ਆਫ ਰੋਡ ਆ, ਘੱਟੋ ਘੱਟ ਜਿਹੜਾ ਸੌ ਤੋਂ ਡੇਢ ਸੌ ਕਿਲੋਮੀਟਰ ਆਫ ਰੋਡ ਆ। ਤੇ ਮੋਟਰਸਾਈਕਲਾਂ ਦੀ ਵੀ ਤਸੱਲੀ ਹੋ ਜਾਂਦੀ ਆਪਣੀ ਵੀ। ਤੇ ਇੱਥੇ ਜਿਹੜੀ ਟਰੈਕਿੰਗ ਆ ਨਾ, ਟਰੈਕਿੰਗ ਲਾਈਨ ਬਹੁਤ ਜ਼ਿਆਦਾ ਆ ਤੇ ਟਰੈਕ ਕ੍ਰੋਸ ਨਹੀਂ ਕਰਨ ਦਿੰਦਾ, ਤੇ ਰਸਤਾ ਵੀ ਜਿਹੜਾ ਸਿੰਗਲ ਵੇ ਆ।
ਟਰੱਕ ਤੇ ਬੜੇ ਪਏ ਆ।
ਤੇ ਕਿੱਦਾਂ ਕਿੱਦਾਂ ਦੀ ਲੱਗੀ ਫਿਰ ਹੈ ਮਿੱਤਰਾ?
ਭਰਾ, ਉਹ ਕਿਹੜਾ ਸੀ ਉਹ ਗਾਟਾ ਲੂਪਸ, ਗਾਟਾ ਲੂਪ ਨੇ ਮੇਰੀ ਬੱਸ ਕਰਾ ਰਹੀ, ਦਰਦ ਹੋਣ ਡਈ ਬਾਹਾਂ।
ਅੱਛਾ, ਤੇ ਬਾਹਾਂ ਪੂਰੀਆਂ ਐਂ ਮਤਲਬ ਕਿ ਫੜ ਕੇ ਚਲਾਉਣਾ ਪੈਂਦਾ, ਭਾਵੇਂ ਪਤਾ ਨਹੀਂ ਲੱਗਣ ਡਿਆ ਯਾਰ। ਮੈਂ ਕਹਿੰਦਾ ਮੈਂ ਬੜੇ ਜ਼ੋਰ ਨਾਲ ਲੈਂਦਾ।
ਇੱਕੀ ਲੂਪ ਆ, ਇੱਕੀ ਲੂਪ।
ਤੇ ਪੂਰੀ ਤਸੱਲੀ ਕਰਾ ਦਿੰਦੇ।
ਆਈ ਆ ਗਿਆ ਜੀ ਗੱਭਰੂ। ਕਿਉਂ ਪਾਉਂਦਾ ਕਿਕਲੀਆਂ ਫਿਰ?
ਭਰਾ ਖਾਸ ਕਰਕੇ ਯਾਰ ਹਿਮਾਚਲ ਵਾਲਾ ਨਹੀਂ, ਹਿਮਾਚਲ ਵਾਲੇ।
ਆਏ ਸਹੀ ਗੱਲ ਆ ਯਾਰ, ਚਲੋ ਪਾਸ ਜ਼ਰੂਰ ਦਿਆ ਕਰੋ। ਤੇ ਕਾਫੀ ਜਿਹੜੀ ਥਕਾਨ ਆ ਇੱਥੇ ਮਹਿਸੂਸ ਹੋ ਰਹੀ ਆ ਸਾਨੂੰ ਹੁਣ, ਕਿਉਂਕਿ
ਪਾਵਾਂਗੇ ਜ਼ੋਰ ਬਲਾ ਦਾ ਪਾਵਾਂਗੇ ਯਾਰ।
ਸਮਾਂ ਸਾਡਾ ਜਦੋਂ ਤੁਰੇ ਸੀਗੇ ਉੱਥੋਂ ਆਪਾਂ ਦਾਰਚਾ ਤੋਂ, ਤਕਰੀਬਨ ਟਾਈਮ ਸੀਗਾ ਸਾਡਾ ਅੱਠ ਸਾਢੇ ਅੱਠ ਵਜੇ ਦਾ, ਤੇ ਉੱਥੋਂ ਨਿਕਲਿਆਂ ਨੂੰ ਸਮਾਂ ਜਿਹੜਾ ਹੁਣ ਸਾਡਾ ਹੋ ਚੁੱਕਾ, ਤੁਹਾਨੂੰ ਮੈਂ ਦਿਖਾ ਦਿੰਦਾ, ਢਾਈ ਵੱਜ ਚੁੱਕੇ ਨੇ। ਤੇ ਕਾਫੀ ਸਮਾਂ ਜਿਹੜਾ ਹੋ ਗਿਆ ਆਪਾਂ ਨੂੰ ਰਾਈਡ ਕਰਦੇ ਹਾਂ। ਸਵੇਰੇ ਪ੍ਰਸ਼ਾਦਾ ਛਕਿਆ ਸੀਗਾ, ਉਸ ਤੋਂ ਬਾਅਦ ਹੁਣ ਸਮਾਂ ਜਿਹੜਾ ਪ੍ਰਸ਼ਾਦਾ ਛਕਣ ਦਾ ਹੈ, ਉਸ ਤੋਂ ਪਹਿਲਾਂ ਜਿਹੜੀ ਨੀ ਥਕਾਨ ਜਿਹੜੀ ਹੈ ਮਹਿਸੂਸ ਹੁੰਦੀ ਨਜ਼ਰ ਆ ਰਹੀ ਹੈ। ਤੇ ਹਾਈ ਅਲਟੀਟਿਊਡ ਜਿਹੜਾ ਵਾ ਇਹਦਾ ਪੰਦਰਾਂ ਹਜ਼ਾਰ ਪੰਜ ਸੌ ਸੰਤਾਲੀ ਤੁਹਾਨੂੰ ਦੱਸ ਚੁੱਕੇ ਹਾਂ। ਤੇ ਅੱਗੇ ਵੱਲ ਨੂੰ ਹੁਣ ਵੱਧਦੇ ਹਾਂ ਤੇ Pang 'ਤੇ ਜਾ ਕੇ ਹੋ ਸਕਦਾ ਕਿ ਆਪਾਂ ਉੱਥੇ ਸਟੇ ਮਾਰੀਏ। ਅੱਗੇ ਦਾ ਰਸਤਾ ਜਿਹੜਾ ਵਾ ਉਹ ਗਾਂਹ ਦਾ ਅਗਲੇ ਦਿਨ ਦੀ ਵਾਟ ਪੱਟਾਂਗੇ, ਨਾਲ ਦੀ ਨਾਲ ਕੰਟੀਨਿਊ ਕਰਾਂਗੇ। ਤਾਂ ਤਸਵੀਰਾਂ ਦੇ ਵਿੱਚ ਕਿ ਉਹ ਜਿਹੜੀਆਂ ਕੈਂਚੀਆਂ ਤੁਸੀਂ ਦੇਖ ਰਹੇ ਹੋ ਨਾ, ਉਹ ਵੇਖੋ ਆਹ ਸਾਰੀਆਂ ਕੈਂਚੀਆਂ ਹੁਣ ਆਪਾਂ ਲੰਘ ਲੁੰਘ ਕੇ ਜਾਣਾ। ਉਹ ਵੇਖੋ ਜਾ ਰਹੇ ਟਰੱਕ ਟਰੁੱਕ।
ਇਹ ਪਰ ਇਹ ਕੈਂਚੀਆਂ ਕੋਈ ਚੱਕਰ ਨਹੀਂ, ਜਿਹੜੀ ਪਿੱਛੇ ਕੈਂਚੀਆਂ ਆਈਆਂ ਨਾ ਜਿਹੜੀਆਂ ਟਾਟਾ ਟਾਟਾ ਲੂਸ
ਓਏ ਹੋਏ ਹੋਏ, ਪਿੱਛੇ ਵਾਲੀ ਨੇ ਤਾਂ ਰੀਝ ਕਢਾਤੀ ਯਾਰ। ਓਏ ਹੋਏ ਹੋਏ ਹੋਏ, ਉਹ ਤਾਂ ਖੜੇ ਪਹਾੜ ਦੇ ਉੱਤੇ ਗੇਮ ਬੱਬੇ।
ਕੋਈ ਨਹੀਂ, ਬੜੀ ਖਤਰਨਾਕ ਲੂਸ ਯਾਰ।
ਚਲੋ ਖੈਰ ਕੋਈ ਗੱਲ ਨਹੀਂ।
ਅੱਛਾ, ਖਤਮ ਹੀ ਨਾ ਹੋਣ ਭਰਾਵਾ, ਖਤਮ ਖਤਮ ਹੀ ਨਾ ਹੋਣ।
ਹੂੰ ਚਲੋ ਜੀ, ਤੁਹਾਨੂੰ ਕੰਟੀਨਿਊ ਕਰਕੇ। ਓਕੇ ਜੀ, ਧੰਨਵਾਦ।